ਇੱਧਰ ਦੇਖਿਓ ਜੀ। ਜੀ।
ਸਰ, ਸਾਹਮਣੇ ਸਰ।
ਜੀ ਜੀ। ਲਓ ਜੀ, ਬੈਠੋ ਸਰ।
ਆਓ ਜੀ, ਬੈਠੋ ਚੇਅਰ ਤੇ ਆਓ sir.
Thank you, sir.
ਬੈਠੋ।
ਆਓ ਜੀ। ਬੋਲੇ ਸੋ ਨਿਹਾਲ।
ਕਰੋ sir sign. Very good.
Sir, Raja Company Commander, heartiest congratulations.
ਹਾਂ ਹਾਂ ਹਾਂ।
Thank you, thank you, thank you, thank you, Rama.
<laughs> Sir, good, good. Nice to see you, sir.
Thank you.
ਕਰਾਓ ਜੀ ਮੂੰਹ ਮਿੱਠਾ ਮੰਤਰੀ ਸਾਹਿਬ।
ਕਰਾਓ ਜੀ, ਮੂੰਹ ਮਿੱਠਾ ਕਰਾਓ ਪ੍ਰਧਾਨ।
ਬੈਠੋ ਹੁਣ ਤੁਸੀਂ, ਬੈਠੋ, ਅਸੀਂ ਤੁਹਾਨੂੰ ਮੁਬਾਰਕਾਂ ਦੇਈ ਜਾਂਦੀਆਂ, ਲੱਡੂ ਖਾਈ ਜਾਣੇ।
ਤੁਸੀਂ ਬੈਠੇ ਰਹੋ।
Thank you, thank you.
ਇੱਕ ਕੁਰਸੀ ਹੋਰ ਮੰਗਾ ਲਓ।
ਹਾਂ, ਬਿਠਾ।
ਲਓ ਜੀ,
ਆ ਦੇਖੋ ਜੀ, ਇੱਧਰ ਦੇਖੋ ਜੀ।
ਬਿਲਕੁਲ।
ਸਰ, ਸਾਹਮਣੇ ਸਰ।
ਜੀ।
ਹੋ ਗਈ, ਹੋ ਗਈ।
Thank you, thank
ਲਓ ਜੀ, ਆਓ ਡਾਕਟਰ ਸਾਹਿਬ।
ਬਾਈਟ ਕਰ ਲਈਏ।
ਇੱਕ ਮਿੰਟ, ਤੁਹਾਡੀ ਬਾਈਟ ਕਰਾ ਦਿੰਦੇ ਹਾਂ। ਲਿਆਓ ਜੀ, ਖਿੱਚੋ ਬਈ।
ਇੱਕ ਚੇਅਰ ਦੇ ਦਿਓ, ਆਹ ਚੇਅਰ ਦੇ ਦਿਓ ਮੰਤਰੀ ਸਾਹਿਬ ਨੂੰ।
ਚੇਅਰ ਲਿਆਓ।
ਲਿਆਓ ਜੀ।
ਚਲੋ, ਟੇਬਲ ਤੇ ਹੀ ਕਰ ਲਓ, ਇਹ ਚੱਕ ਦਿਓ।
ਟੇਬਲ ਤੇ ਹੀ ਕਰ ਲੈਂਦੇ।
ਆਓ ਜੀ ਮੰਤਰੀ ਸਾਹਿਬ।
ਮੰਤਰੀ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ, ਨਵੇਂ ਚਿਹਰੇ ਔਰ ਵੱਡੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਔਰ ਅਹੁਦੇ ਸਾਂਭ ਰਹੇ ਨੇ?
ਸਭ ਤੋਂ ਪਹਿਲਾਂ ਉਹਦੇ ਸ਼ੁਭ ਦਿਹਾੜਾ ਗੁਰੂ ਸਾਹਿਬ ਦੀ ਫਤਿਹ ਨਾਲ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਜਰ ਗੁਰਚਰਨ ਸਿੰਘ ਜੀ ਨੂੰ ਅੱਜ ਪੈਸਕੋ ਦੇ ਚੇਅਰਮੈਨ ਦੇ ਤੌਰ ਤੇ ਚੇਅਰ ਤੇ ਬਿਠਾਇਆ ਗਿਆ। ਸੋ ਮੇਰੇ ਨਾਲ ਡਾਕਟਰ ਸੰਨੀ ਆਹਲੂਵਾਲੀਆ ਜੀ ਸਾਡੇ, ਸੋ ਪੂਰੇ ਸਤਿਕਾਰਯੋਗ ਆਮ ਆਦਮੀ ਪਾਰਟੀ ਸੀਨੀਅਰ ਲੀਡਰਸ਼ਿਪ। ਸੋ ਅਸੀਂ ਮੇਜਰ ਸਾਹਿਬ ਨੂੰ ਮੁਬਾਰਕਬਾਦ ਦਿੰਦੇ ਹਾਂ। ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਬਹੁਤ ਸਾਰੇ ਉਹ ਪਰਿਵਾਰਾਂ ਨਾਲ ਇਹਨਾਂ ਦਾ ਲਿੰਕ ਹੋਣ ਜਾ ਰਿਹਾ, ਉਹਨਾਂ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਲਈ 24 ਘੰਟੇ ਆਪਣੀ ਜਾਨ ਜਿਹੜੀ ਆ ਉੱਥੇ ਜੋਖਮ 'ਚ ਪਾ ਕੇ ਦੇਸ਼ ਦੀ ਰੱਖਿਆ ਕੀਤੀ। ਸੋ ਅੱਜ ਜਿਹੜੀ ਪੈਸਕੋ ਦੀ ਚੇਅਰਮੈਨੀ ਹੈ, ਸਾਡੇ ਮੇਜਰ ਗੁਰਚਰਨ ਸਿੰਘ ਜੀ ਨੂੰ ਦੇਣ ਜਾ ਰਹੇ ਆ। ਸੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ। ਮੈਂ ਸ਼੍ਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਵੀ ਕਰਦੇ ਹਾਂ। ਸੋ ਪਾਰਟੀ ਸੁਪਰੀਮੋ ਅਤੇ ਮੁੱਖ ਮੰਤਰੀ ਸਾਹਿਬ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਸਾਡੇ ਚੇਅਰਮੈਨ ਸਾਹਿਬ ਪੂਰੀ ਇਮਾਨਦਾਰੀ ਨਾਲ ਆਪਣੀ ਇਹ ਡਿਊਟੀ ਨਿਭਾਉਣਗੇ।
you. ਮੰਤਰੀ ਸਾਹਿਬ ਔਰ ਡਾਕਟਰ ਸਨੀ ਆਹਲੂਵਾਲੀਆ ਸਾਹਿਬ, ਮੈਂ ਪਾਰਟੀ ਦਾ, ਸਾਡੇ ਪਾਰਟੀ ਸੁਪਰੀਮੋ, ਸਾਡੇ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਇਹ ਜ਼ਿੰਮੇਵਾਰੀ ਮੇਰੇ ਵਾਸਤੇ ਬਹੁਤ ਬੜੀ ਜ਼ਿੰਮੇਵਾਰੀ ਹੈ। ਸਾਡੇ ਪੰਜਾਬ ਦੇ ਵਿੱਚ ਅਪਰੋਕਸੀਮੇਟਲੀ 4.5 ਲੱਖ ਐਕਸ ਸਰਵਿਸਮੈਨ ਹੈ। ਹਰ ਸਾਲ 6.5 ਤੋਂ ਲੈ ਕੇ 7,000 ਐਕਸ ਸਰਵਿਸਮੈਨ ਰਿਟਾਇਰ ਹੋ ਕੇ ਆਉਂਦੇ ਆ। ਸਾਡੇ ਪੰਜਾਬ ਦੇ ਵਿੱਚ ਅਪਰੋਕਸੀਮੇਟਲੀ 70-75 ਹਜ਼ਾਰ ਦੇ ਲਾਗੇ ਛਾਗੇ ਵਾਰ ਵਿਡੋਜ਼ ਹੈ।
ਇਹਨਾਂ ਸਾਰਿਆਂ ਦੀ, ਜਿੰਨੇ ਵੀ ਐਕਸ ਸਰਵਿਸਮੈਨ ਆਉਂਦੇ ਆ ਹਰ ਸਾਲ, ਉਹਨਾਂ ਦੀ ਇੰਪਲਾਇਮੈਂਟ ਰੀਹੈਬਿਲਿਟੇਸ਼ਨ, ਕਿਉਂਕਿ ਉਹ ਨਵੇਂ-ਨਵੇਂ ਆਉਂਦੇ ਆ, ਉਹਨਾਂ ਨੂੰ ਸਿਵਲ ਦੇ ਬਾਰੇ ਕੁਝ ਹੋਰ, ਕਿੱਥੇ ਅਪਲਾਈ ਕਰਨਾ, ਕਿੱਦਾਂ ਨੌਕਰੀ ਕਰਨਾ, ਉਹਨਾਂ ਨੂੰ ਉਹਨਾਂ ਦੇ ਬਾਰੇ ਨਹੀਂ ਜਾਣਕਾਰੀ ਹੁੰਦੀ। ਸਾਡੀ ਕਾਰਪੋਰੇਸ਼ਨ ਇਹ ਜ਼ਿੰਮੇਵਾਰੀ ਲੈਂਦੀ ਹੈ ਕਿ ਵੀ ਜਿੰਨੇ ਵੀ ਐਕਸ ਸਰਵਿਸਮੈਨ ਆਉਂਦੇ ਆ, ਸਾਡੇ ਕੋਲ ਰਜਿਸਟਰ ਕਰਦੇ ਆ, ਉਹਨਾਂ ਸਾਰਿਆਂ ਨੂੰ ਅੱਛੀ ਤੋਂ ਅੱਛੀ ਜਗ੍ਹਾ ਦੇ ਉੱਤੇ ਪਲੇਸ ਕੀਤਾ ਜਾਵੇ, ਘਰ ਦੇ ਨਜ਼ਦੀਕ ਪਲੇਸ ਕੀਤਾ ਜਾਏ। ਐਕਸ ਸਰਵਿਸਮੈਨ ਔਰ ਉਹਨਾਂ ਦੇ ਡਿਪੈਂਡੈਂਟ ਔਰ ਜਿਹੜੇ ਸਰਵਿਸ ਦੇ ਵਿੱਚ ਹੈ ਉਹਨਾਂ ਦੇ ਵੀ ਡਿਪੈਂਡੈਂਟ ਦੀ ਦੇਖਭਾਲ ਕੀਤੀ ਜਾਵੇ। ਸਾਡਾ ਕਾਰਪੋਰੇਸ਼ਨ, ਮੈਂ ਦੇਖਿਆ, ਜਲਦੀ ਦੇਖਿਆ ਕਿ ਵੀ ਬਹੁਤ ਅੱਛਾ ਕੰਮ ਕਰ ਰਿਹਾ। ਸਾਡੇ ਕੋਲ ਪਿਛਲੇ ਸਾਲ ਹੀ 6500 ਐਕਸ ਸਰਵਿਸਮੈਨ ਨੂੰ ਨੌਕਰੀ ਮਿਲੀ ਹੋਈ ਹੈ। ਔਰ ਬਾਕੀ ਅਸੀਂ ਸਾਰੇ helpers, drivers, data operators, supervisor, even ਅਫਸਰਾਂ ਨੂੰ ਵੀ ਜਿਹੜੇ ਰਿਟਾਇਰ ਹੋ ਕੇ ਆਉਂਦੇ ਆ, ਉਹਨਾਂ ਨੂੰ ਨੌਕਰੀ ਦਾ ਮੌਕਾ ਮਿਲਦਾ ਹੈ। ਐਂਡ ਸਾਡੀ ਕਾਰਪੋਰੇਸ਼ਨ ਬਿਲਕੁਲ ਜਗ੍ਹਾ ਜਗ੍ਹਾ ਤੇ ਘਰ ਦੇ ਨਜ਼ਦੀਕ, ਜਗ੍ਹਾ ਦੇ ਨਜ਼ਦੀਕ ਪਲੇਸ ਕਰਦੀ ਹੈ।